ਜਦੋਂ ਮਾਂ ਪਿਓ ਤੋਂ ਪੁੱਤ ਦੂਰ ਹੋ ਕੇ ਵਿਦੇਸ਼ ਵਿੱਚ ਜਾਂਦਾ ਨਾ, ਤਾਂ ਮਾਂ ਪਿਓ ਦਿਨ ਰਾਤ ਆਪਣੇ ਬੱਚੇ ਦੀ ਫਿਕਰ ਕਰਦਾ ਹੁੰਦਾ ਗਾ ਅਤੇ ਆਪਣਾ ਖਿਆਲ ਭਾਵੇਂ ਨਾ ਰਹੇ ਅਤੇ ਆਪਣੇ ਬੱਚੇ ਦਾ ਖਿਆਲ ਪੂਰਾ ਰੱਖਦਾ। ਜਦੋਂ ਚਾਰ ਸਾਲਾਂ ਬਾਅਦ ਆਪਣੇ ਮਾਂ ਪਿਓ ਨੂੰ ਮਿਲਣ ਆਇਆ ਨਾ ਪੁੱਤ, ਤਾਂ ਦੇਖੋ ਬਈ ਭੋਰਾ ਵੀ ਨਹੀਂ ਸ਼ੱਕ ਹੋਣ ਦਿੱਤਾ ਅਤੇ ਮੂੰਹ ਵਲੇਟ ਕੇ ਬਹਿ ਗਿਆ ਪੁੱਤ ਆ ਕੇ ਕੋਲੇ। ਜਦੋਂ ਪੁੱਤ ਨੇ ਮੂੰਹ ਤੋਂ ਲਾਹਿਆ ਨਾ ਰੁਮਾਲ, ਤਾਂ ਦੇਖੋ ਬਈ ਮਾਂ ਨਾ ਬਹੁਤ ਭਾਵੁਕ ਹੋ ਗਈ ਅਤੇ ਦੇਖੋ ਕਿੰਨੀ ਖੁਸ਼ੀ ਚੜ੍ਹ ਗਈ ਮਾਂ ਨੂੰ ਯਾਰ ਜਦੋਂ ਪੁੱਤ ਸਾਹਮਣੇ ਆਇਆ। ਜਦੋਂ ਪੁੱਤ ਦਾ ਪਤਾ ਲੱਗਿਆ ਨਾ ਮਾਂ ਨੂੰ, ਤਾਂ ਦੇਖੋ ਬਈ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ ਆਪਣੇ ਪੁੱਤ ਨੂੰ ਦੇਖ ਕੇ, ਤਾਂ ਕਿੰਨਾ ਚਾਅ ਚੜ੍ਹ ਗਿਆ ਮਾਂ ਨੂੰ। ਗਲ ਗੱਫੜੀ ਪਾ ਲਈ ਪੁੱਤ ਦੇ ਨਾਲ ਘੁੱਟ ਕੇ। ਕਿਹਦਾ ਜੀਅ ਕਰਦਾ ਹੁੰਦਾ ਆਪਣੇ ਪਰਿਵਾਰ ਨੂੰ ਇੱਦਾਂ ਛੱਡ ਕੇ ਜਾਵੇ? ਵਿਦੇਸ਼ਾਂ ਵਿੱਚ ਜਾਣਾ ਕੋਈ ਸ਼ੌਂਕ ਨਹੀਂ ਹੁੰਦਾ ਮੁੰਡਿਆਂ ਦਾ, ਬਸ ਆਪਣੇ ਪਰਿਵਾਰ ਦੀਆਂ ਮਜਬੂਰੀਆਂ ਨੂੰ ਪੂਰੇ ਕਰਨ ਦੇ ਲਈ ਨਾ ਮਿਹਨਤ ਕਰਨੀ ਪੈਂਦੀ ਹੈ ਅਤੇ ਫੇਰ ਜਾ ਕੇ ਘਰ ਦੇ ਖਰਚੇ ਚੱਲਦੇ ਨੇ। ਪਰਮਾਤਮਾ ਇਸ ਵੀਰ 'ਤੇ ਨਾ ਮਿਹਰ ਭਰਿਆ ਹੱਥ ਰੱਖੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।